ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ ਹੈ ਮੈਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਹੈ ਉਹ ਮਰਿਆਦਾ ਦਾ ਖਿਆਲ ਰੱਖਣਾ ਹੈ ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ ਇਹਨਾਂ ਨੇ ਸ਼੍ਰੀਨਗਰ ਵਿੱਚ ਸਮਾਗਮ ਕੀਤਾ ਸੀ ਜਿਸ ਵਿੱਚ ਸਰਦਾਰ ਜੋਸ਼ ਸਿੰਘ ਦੀ ਬਾਂਸ ਵੀ ਸ਼ਾਮਲ ਸੀ ਉਸ ਸਮਾਗਮ ਵਿੱਚ ਮਰਿਆਦਾ ਦੀ ਲੰਘਣਾ ਹੋਈ ਮਰਿਆਦਾ ਦਾ ਘਾਣ ਹੋਇਆ ਜੈਦਰਪੁਰ ਸਿੰਘ ਸਾਹਿਬ ਜੈਦਰਸ਼ੀ ਅਕਾਲ ਤਖਤ ਸਾਹਿਬ ਨੂੰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਭਾ ਨੇ ਕਿਉਂ ਰੋਕ ਦੇਣ ਕਿਉਂਕਿ ਸਰਕਾਰ ਦਾ ਕਾਰਜ ਹੀ ਜਿਹੜਾ ਖੇਤਰ ਹੈ ਉਹ ਹੈਗਾ ਵਿਕਾਸ ਕਰਨਾ ਹਾਂ ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼੍ਰੋਣੀ ਕਮੇਟੀ ਉਹਨੂੰ ਕੀਤੇ ਜਾ ਰਹੇ ਨੇ ਉਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ ਉਥੋਂ ਦੇ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕਰੇ ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ ਇਹ ਸਰਕਾਰ ਦੇ ਕਾਰਜ ਨੇ ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਜਿਹਦੇ ਸ਼੍ਰੋਣੀ ਕਮੇਟੀ ਦਾ ਕਾਰਜ ਜਿਹੜਾ ਉਹ ਮर्याਦਾ ਦਾ ਸ਼੍ਰੋਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹਾ ਜਥੇਬੰਦੀਆਂ ਨੇ ਜਿਹੜੀਆਂ ਪੰਥਕ ਸਰਪਤਾਵਾਂ ਨੇ ਕੇਵਲ ਉਹਨਾਂ ਨੂੰ ਯਾਦਦਗੀ ਆ ਪ੍ਰੋਗਰਾਮ ਕਰਨ ਦੇ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ ਚ ਜੇਦੋਂ ਕੋ ਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮर्याਦਾ 'ਚ ਲੰਘਣਾ ਕਿਉਂ ਹੀ ਕਿੱਦਾਂ ਹੀ ਅਸੀਂ ਸਰਕਾਰ ਨੂੰ ਮੈਂ ਸ਼੍ਰੋਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ ਉਹ ਕੇਵਲ ਤੇ ਕੇਵਲ ਹੀ ਆਪਣੇ ਜਿਹੜੇ ਉਹਨਾਂ ਦੇ ਕਾਰ ਖੇਤਰ ਦੇ ਕਾਰਜ ਨਹੀਂ ਜਿੱਦਾਂ ਵਿਕਾਸ ਦਾ ਕਾਰਜ ਆ ਉਸ ਤੇ ਜਿਤਰਾ ਉਹਨਾਂ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ ਉਥੋਂ ਨਹੀਂ ਸੜਕਾਂ ਟੁੱਟੀਆਂ ਨੇ ਉਥੋਂ ਦੀਆਂ ਜਿਹੜੇ ਸੀਵਰੇਜ ਬਲਾਕ ਚੱਲੰਦੇ ਨੇ ਉਥੋਂ ਨਹੀਂ ਸੰਗਤਾਂ ਕੀ ਸਾਨੂੰ ਲੰਮਾ ਦਿੰਦੇ ਜੋ ਜਾਣਦੇ ਆ ਉਹ ਥੋੜੀ ਜਿਹੜੇ ਹਾਈਵੇਅ ਨੇ ਉਹਨਾਂ ਦੀ ਫਰਮਤ ਕਰੇ ਜੜੀਆਂ ਆਉਂ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ ਹੁਣ ਬਾਬਾ ਸਤਰਾਮ ਸਿੰਘ ਜੀ ਕਾਰ ਸੇਵਾ ਜਿਹੜੇ ਘੜਾਣਾ ਦੇ ਘੜਾ ਵਾਲੇ ਜਿਹੜੀ ਗੜ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ ਇਹ ਕਾਰਜ ਜਿਹੜੇ ਸਰਕਾਰ ਦੇ ਆ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਨਾ ਕਿ ਮਰਿਆਦਾ ਦੀ ਲੰਗ ਮਰਿਆਦਾ ਵਿੱਚ ਤਖੰਡਾ ਜੀ ਕਰਨੀ ਚਾਹੀਦੀ ਆ ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਛਾਉਣੀ ਕਮੇਟੀ ਦਾ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਣਾ ਸਵਾਗਤ ਕੀਤੇ ਜਾ ਰਹੇ ਨੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੇ ਚਾਹੇ ਗੁਰਦੁਆਰਾ ਸਾਹਿਬ ਚ ਹੁਣ ਬਾਬਾ ਬਕਰਾਲ ਸਿੰਘ ਪ੍ਰੋਗਰਾਮ ਚੱਲ ਰਿਹਾ ਆ ਅੱਜ ਵੀ ਚੱਲ ਰਿਹਾ ਕੱਲ੍ਹ ਵੀ ਚੱਲਣਾ ਆ ਮੈਂ ਸਰਕਾਰ ਨੂੰ ਵੀ ਇਹ ਕਹਿੰਦਾ ਹਾਂ ਕਿ ਉਹਨਾਂ ਵਿੱਚ ਸ਼ਾਮਲ ਹੋ। ਇਹ ਕੇਸਗੜ੍ਹ ਸਾਹਿਬ ਸਵਾਗਤ ਜਲਣੇ ਨੇ। ਉਹਨਾਂ 'ਚ ਸ਼ਾਮਲ ਹੋ। ਕਿਉਂਕਿ ਸਰਕਾਰ ਦਾ ਹੀ ਉਹ ਸ਼ਾਮਲ ਹੋ ਗਿਆ ਹੀ ਸਵਾਗਤ ਕਰਾਂਗੇ। ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦਰਾ ਸਾਹਿਬਾਂ ਨੂੰ ਕੀ ਬਰਯਾਦਾ ਇਲੰਗਣਾ ਕਰਨੀ ਹੈ ਤੇ ਇਹ ਬਿਲਕੁਲ ਕਥਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ ਗੁਰਮਤ ਸਭਾਗਮ ਕੀਤੇ ਜਾ ਰਹੇ ਉਹਨਾਂ 'ਚ ਸ਼ਾਮਲ ਹੋ ਗਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ